ਐਸਡੀਐਮ ਆਫਿਸ ਵੀ ਪਾਣੀ ਬਹੁਤ ਜ਼ਿਆਦਾ ਅੰਦਰ ਵੜ ਚੁੱਕਿਆ ਜੀ। ਆਹ ਦੇਖੋ, ਸਾਰਾ ਭਿੱਜ ਚੁੱਕਿਆ। ਇਹਨਾਂ ਦਾ ਰਿਕਾਰਡ ਵੀ ਭਿੱਜਿਆ ਜੀ। ਆਹ ਸਾਰਾ ਦਫ਼ਤਰ ਐਸਡੀਐਮ ਆਫਿਸ। ਆਹ ਦੇਖੋ ਜੀ, ਸਾਡੇ ਮੁਲਾਜ਼ਮ ਬਿਜਲੀ ਬੋਰਡ ਦੇ ਆ, ਆਰ ਏ ਸਾਹਿਬ ਹੈ, ਜੀ ਸਾਹਿਬ ਹੈ ਜੀ। ਹਾਂਜੀ, ਕੀ ਨਾਮ ਹੈ ਸਰ ਆਪਣਾ?
ਮੇਰਾ ਨਾਮ ਜਗਦੀਪ ਸਿੰਘ ਹੈ ਜੀ।
ਅੱਛਾ ਜੀ, ਇਹ ਅ, ਕੀ ਆਪਣੇ ਕਿਹੜੀ ਜਗ੍ਹਾ ਇੱਥੇ ਜੀ, ਕੀ ਹੋ ਗਈ ਪ੍ਰੋਬਲਮ ਕੀ ਹੈ ਜੀ?
ਇਹ sub division city one P S P C L ਦਾ ਆਫਿਸ ਹੈ ਜੀ।
ਠੀਕ ਹੈ ਜੀ।
ਬਾਹਰ ਬਹੁਤ ਜ਼ਿਆਦਾ ਜਿਹੜਾ ਨਿਮਾਣ ਹੈ ਅਤੇ ਬਹੁਤ ਭਾਰੀ ਜਿਹੜੀ ਮੀਂਹ ਪਿਆ, ਉਹਦੇ ਕਰਕੇ ਸਾਰਾ ਬਾਹਰ ਦਾ ਪਾਣੀ ਹੈ ਜਿਹੜਾ ਉਹ ਸਾਰਾ ਦਫ਼ਤਰ ਦੇ ਅੰਦਰ ਵੜ ਗਿਆ। ਇਹਦੇ ਨਾਲ ਕੁਛ ਰਿਕਾਰਡ ਵੀ ਦੇਖੋ, ਤੁਸੀਂ ਦੇਖ ਸਕਦੇ ਹੋ ਵੀ ਕਾਫੀ ਅਸੀਂ ਚਾਹ ਕੇ ਵੀ ਕੁਛ ਨਹੀਂ ਕਰ ਪਾਏ, ਕਿਉਂਕਿ ਪਾਣੀ ਇੱਕਦਮ ਬਹੁਤ ਬਹਾਅ ਹੋ ਗਿਆ ਪਾਣੀ ਦਾ ਨਾ। ਇਹਦੇ ਕਰਕੇ ਅਸੀਂ ਸਾਰੇ ਮਤਲਬ ਬਹੁਤ ਜ਼ਿਆਦਾ ਇੱਥੇ ਬੁਰਾ ਹਾਲ ਹੋ ਗਿਆ ਜੀ।
ਬਾਹਰੋਂ ਰੋਡ ਉੱਚੀ ਆ।
ਬਿਲਡਿੰਗ ਕਾਫੀ ਨੀਵੀਂ ਹੈ।
ਠੀਕ ਹੈ ਜੀ।
ਹਾਂਜੀ, ਵੈਸੇ ਤਾਂ ਏਰੀਆ ਹੀ ਸਾਰਾ ਬਹੁਤ ਨੀਵਾਂ ਹੈ ਜੀ, ਇਹਦੇ ਕਰਕੇ ਜਿਹੜੀ ਹੈ ਮੀਂਹ ਵੀ ਬਹੁਤ ਪਿਆ।
ਕੋਈ ਨੁਕਸਾਨ ਤਾਂ ਨਹੀਂ ਹੋਇਆ ਜੀ ਕੋਈ?
ਨੁਕਸਾਨ ਦੇਖੋ ਰਿਕਾਰਡ ਦਾ ਹੀ ਹੈ ਜੀ। ਅਗਲੇ ਰੂਮ 'ਚ ਤੁਸੀਂ ਜਾ ਕੇ ਦੇਖੋਗੇ, ਨਿਚਲੇ ਪਾਸੇ ਜਿਹੜਾ ਪਿਆ ਨਾ, ਦੋ ਕੰਪਿਊਟਰ ਖਰਾਬ ਹੋ ਗਏ ਕੈਸ਼ੀਅਰਸ ਦੇ ਨਾ।
ਕੰਪਿਊਟਰ ਬੰਦ ਖਰਾਬ ਹੋ ਗਏ ਸਾਰੇ।
ਹਾਂਜੀ।
ਠੀਕ ਹੈ ਜੀ।